ਇੱਥੋਂ ਦੀ ਕਿਸਾਨਾਂ ਨੇ ਨਹੀਂ ਜਾਣਾ, ਆਮ ਪਬਲਿਕ ਨੇ ਵੀ ਜਾਣਾ ਹੈ। ਮੈਂ ਸਿਰਫ ਇਹੀ ਅਪੀਲ ਕਰਦੀ ਹਾਂ ਕਿ ਸਾਰੀ ਦੁਨੀਆ, ਸਾਰੀ ਪਬਲਿਕ ਆ ਕੇ ਕਿਸਾਨਾਂ ਦਾ ਸਾਥ ਦਿਓ।
ਸਾਰਿਆਂ ਨੂੰ ਦਿਸਦਾ ਵੀ ਜਨਤਾ ਦੀ ਲੁੱਟ ਖਸੁੱਟ ਪੂਰੀ ਹੋ ਰਹੀ ਆ, ਪਰ ਆਪਣੇ ਜਿੰਨੇ ਵੀ ਲੀਡਰ ਆ ਜਾਂ ਹੁਣ ਨਵੇਂ ਚੁਣੇ ਲਾ ਲਓ ਜਾਂ 2 ਸਾਲ ਪਹਿਲਾਂ, ਇਹਨਾਂ ਨੂੰ ਵੋਟਾਂ ਕੋਲ ਆ ਕੇ ਸਾਰੇ ਮੁੱਦੇ ਚੇਤੇ ਆ ਜਾਂਦੇ ਆ, ਚਾਹੇ ਉਹ ਕਿਹੜੇ ਵੀ ਮੁੱਦਾ ਹੋਵੇ। ਪਰ ਅੱਜ ਉਹਨਾਂ ਨੂੰ 12-13 ਦਿਨ ਤੋਂ ਲੋਕ ਧਰਨਿਆਂ ਤੇ ਬੈਠੇ ਆ, ਧੁੱਪੇ ਬੈਠੇ ਆ, ਕਿਸੇ ਨੂੰ ਕੋਈ ਦਿਖਾਈ ਨਹੀਂ ਦੇ ਰਿਹਾ। ਅੱਜ ਹੁਣ ਆਪਾਂ ਬੈਠੇ ਆ, ਤੁਸੀਂ ਦੇਖ ਹੀ ਰਹੇ ਹੋ, ਸਵੇਰ ਦੇ ਕਵਰ ਕਰ ਰਹੇ ਹੋ ਕਿੰਨੀ ਦੁਨੀਆ ਆਈ ਆ, ਪਰ ਕੋਈ ਵੀ ਪੋਲੀਟੀਕਲ ਬੰਦਾ ਇੱਥੇ ਨਹੀਂ ਆਇਆ ਜਿਹੜਾ ਕਹੇ ਵੀ ਅਸੀਂ ਤੁਹਾਡੇ ਨਾਲ ਆ। ਇਸ ਕਰਕੇ ਸਾਨੂੰ ਇਹ ਲੜਾਈ ਆ ਆਪ ਨਹੀਂ ਆਪ ਲੜਨੀ ਪੈਣੀ ਆ, ਇਹਨਾਂ ਕੋਲ ਕੋਈ ਆਸ ਨਹੀਂ ਹੈਗੀ।
ਆਲ ਪੰਜਾਬ ਦੀਆਂ ਟੈਕਸੀ ਯੂਨੀਅਨ, ਡਰਾਈਵਰ ਯੂਨੀਅਨ ਸਭ ਨੇ ਸਹਿਯੋਗ ਦਿੱਤਾ ਜੀ। ਟੈਕਸੀ ਯੂਨੀਅਨ ਤੇ ਜ਼ਿਆਦਾ ਲੋਡ ਪੈ ਰਿਹਾ, ਉਹਨਾਂ ਨੇ ਕਿੰਨੇ ਗੇੜੇ ਮਾਰਨੇ ਹੁੰਦੇ ਆ, ਉਹ ਬੋਝ ਆਮ ਪਬਲਿਕ ਤੇ ਸਵਾਰੀ ਤੇ ਪੈ ਰਿਹਾ ਜੀ। ਕੋਈ ਲਿਮਟ ਨਹੀਂ ਲਿਖੀ ਕਦੋਂ ਇਹ ਚਾਲੂ ਹੋਇਆ ਸੀ, ਕਦੋਂ ਇਹਨੇ ਬੰਦ ਹੋਣਾ। ਭਗਵੰਤ ਸਿੰਘ ਮਾਨ ਨੇ ਬਾਕੀ ਸਾਰੇ ਟੋਲ ਬੰਦ ਕਰਾਏ ਨੇ, ਉਹਨਾਂ ਦੇ ਉੱਤੇ ਉਹਨਾਂ ਦੀ ਲਿਮਟ ਲਿਖੀ ਹੋਈ ਸੀ ਵੀ ਇਹ ਬੰਦ ਕਰਾਏ ਨੇ, ਉਹਦੀ ਕੈਪੇਬਿਲਿਟੀ ਵੀ ਲਿੱਤੀ ਉਹਨਾਂ ਨੇ ਆਪਣੇ ਸਿਰ, ਇਹਦੀ ਵੀ ਲੈਣ।
Ladowal toll plaza ਤੇ ਮੌਜੂਦ ਹਾਂ, ਜਿੱਥੇ ਕਿ ਪੰਜਾਬ ਅੱਜ ਇੱਕ ਭਾਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਕੀ ਹੈ ਅੱਜ ਟੋਲ ਪਲਾਜ਼ਾ ਨੂੰ ਤਾਲਾ ਲਾਇਆ ਜਾਏਗਾ। ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਦੇ ਸਮਰਥਕ ਜੁੜ ਚੁੱਕੇ ਨੇ, ਫਤਿਹ ਕਿਸਾਨ ਯੂਨੀਅਨ ਹੈ, ਗੱਲਬਾਤ ਕਰ ਲੈਣਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਮ ਹੈ ਤੁਹਾਡਾ?
ਦਲਬੀਰ ਸਿੰਘ ਚੀਮਾ।
ਕਿਹੜੀ ਯੂਨੀਅਨ ਹੈ?
ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ।
ਸਰ, ਅੱਜ ਟੋਲ ਪਲਾਜ਼ੇ ਤੇ ਆਏ ਹੋ, ਕੀ ਇਹਦੇ ਐਲਾਨ ਕੀਤਾ ਗਿਆ 30 ਤਰੀਕ ਨੂੰ ਬੰਦ ਕੀਤਾ ਜਾਏਗਾ, ਕੀ ਕਹਿਣਾ ਚਾਹੋਗੇ?
ਦੇਖੋ, 30 ਨੂੰ ਸਾਰੇ ਭਾਰਤ ਜਿੰਨੀਆਂ ਜਥੇਬੰਦੀਆਂ ਹੈਗੀਆਂ ਕਿਸਾਨ ਯੂਨੀਅਨ, ਸਭ ਨੇ ਇਹ ਐਲਾਨ ਕੀਤਾ ਵੀ 30 ਯੂਨੀਅਨ ਨੂੰ ਪੂਰਨ ਤੌਰ ਤੇ ਇਹਨੂੰ ਬੰਦ ਕੀਤਾ ਜਾਊਗਾ, ਤੇ ਅੱਜ ਉਸੇ ਇਰਾਦੇ ਨਾਲ ਹੀ ਅਸੀਂ ਸਾਰੇ ਆਏ ਆ ਔਰ ਸਾਨੂੰ ਆਮ ਲੋਕਾਂ ਵੱਲੋਂ ਵੀ ਪੂਰਨ ਸਹਿਯੋਗ ਮਿਲ ਰਿਹਾ ਆ। ਤੇ ਬਾਕੀ ਪ੍ਰਮਾਤਮਾ ਸੁੱਖ ਰਹੇ, 3 ਵਜੇ ਤੱਕ ਹੋ ਸਕਦਾ ਜਿੰਦੇ ਲੱਗ ਹੀ ਜਾਣਗੇ ਤੇ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ।
ਤੇ ਸਰ, ਕੀ ਲੱਗਦਾ ਕਿ ਇੰਨੇ ਰੇਟ ਵਧਾਏ ਗਏ ਆ, ਜੇ ਰੇਟ ਨਾ ਵਧਾਉਂਦੇ ਤੇ ਇਹ ਨੌਬਤ ਆਉਣੀ ਸੀ?
ਪਤਾ ਕੀ ਚੱਕਰ ਆ, ਦੇਖੋ ਇਹ ਤਾਂ ਹੁਣ ਸਾਰਿਆਂ ਨੂੰ ਦਿਸਦਾ ਵੀ ਜਨਤਾ ਦੀ ਲੁੱਟ ਖਸੁੱਟ ਪੂਰੀ ਹੋ ਰਹੀ ਆ, ਪਰ ਆਪਣੇ ਜਿੰਨੇ ਵੀ ਲੀਡਰ ਆ ਜਾਂ ਹੁਣ ਨਵੇਂ ਚੁਣੇ ਲਾ ਲਓ ਜਾਂ 2 ਸਾਲ ਪਹਿਲਾਂ, ਇਹਨਾਂ ਨੂੰ ਵੋਟਾਂ ਕੋਲ ਆ ਕੇ ਸਾਰੇ ਮੁੱਦੇ ਚੇਤੇ ਆ ਜਾਂਦੇ ਆ, ਚਾਹੇ ਉਹ ਕਿਹੜੇ ਵੀ ਮੁੱਦਾ ਹੋਵੇ। ਪਰ ਅੱਜ ਉਹਨਾਂ ਨੂੰ 12-13 ਦਿਨ ਤੋਂ ਲੋਕ ਧਰਨਿਆਂ ਤੇ ਬੈਠੇ ਆ, ਧੁੱਪੇ ਬੈਠੇ ਆ, ਕਿਸੇ ਨੂੰ ਕੋਈ ਦਿਖਾਈ ਨਹੀਂ ਦੇ ਰਿਹਾ, ਲਾਗੋਂ ਚੁੱਪ ਕਰਕੇ ਲੰਘ ਰਹੇ ਆ। ਇਸ ਕਰਕੇ ਇਹ ਇਕੱਲਾ ਕਿਸਾਨਾਂ ਦਾ ਟੋਲ ਨਹੀਂ ਹੈਗਾ, ਕਿਸਾਨਾਂ ਦੀਆਂ ਮਸ਼ੀਨਰੀ ਤਾਂ ਵੈਸੇ ਵੀ ਫ੍ਰੀ ਜਾ ਰਹੀਆਂ, ਇਹ ਤਾਂ ਆਮ ਜਨਤਾ ਦਾ ਲੋਡ ਪਿਆ, ਉਹਨਾਂ ਕਰਕੇ ਇਹ ਬੈਠੇ ਹੋਏ ਆ। ਹੁਣ ਤਾਂ ਆਮ ਲੋਕਾਂ ਨੂੰ ਇਹ ਚਾਹੀਦਾ ਵੀ ਘਰਾਂ ਤੋਂ ਬਾਹਰ ਨਿਕਲਣ ਤੇ ਕਿਸਾਨਾਂ ਦਾ ਪੂਰਨ ਤੌਰ ਤੇ ਸਾਥ ਦੇਣ, ਜਾਂ ਕਿ ਜੋ ਇਹ ਹੋਰ ਹੀ ਲੁੱਟ ਖਸੁੱਟ ਆ, ਇਹਨੂੰ ਬੰਦ ਕੀਤਾ ਜਾਵੇ।
ਕੀ ਲੱਗਦਾ ਆਮ ਵਿਅਕਤੀ ਦੀ ਜੇਬ 'ਚ ਅਸਰ ਪੈ ਰਿਹਾ ਸੀਗਾ ਕਿ ਨਹੀਂ ਪੈ ਰਿਹਾ ਸੀਗਾ?
ਕਿਉਂ ਨਹੀਂ ਪੈ ਰਿਹਾ ਸੀ, ਜੋ ਜੇਬ 'ਚ ਬਹੁਤ ਵੱਡਾ ਅਸਰ ਪੈ ਰਿਹਾ ਜੀ। ਹੁਣ ਆਪਾਂ ਮੰਨ ਲਓ ਲੁਧਿਆਣੇ ਰਹਿੰਦੇ ਆ, ਲੁਧਿਆਣੇ ਮੈਨੂੰ ਕਿਸੇ ਕੰਮ ਲਈ ਫਿਲੌਰ ਆਉਣਾ ਪੈ ਰਿਹਾ, ਮੇਰਾ 150 ਤੇਲ ਲੱਗੂਗਾ, 400 ਟੋਲ ਲੱਗੂਗਾ, ਤੇ ਕਿੱਦਾਂ ਨਹੀਂ ਅਸਰ ਪਊਗਾ? ਅਸਰ ਤਾਂ ਹੈ ਹੀ ਆ।
ਤੇ ਦੇਖ ਸਕਦੇ ਕਿ ਵੀਆਈਪੀ ਜਿਹੜੇ ਮੂਵਮੈਂਟ ਹੁੰਦੀ ਹੈ, ਉਹਨਾਂ ਦਾ ਕੋਈ ਟੋਲ ਦੇਣਾ ਨਹੀਂ ਦੇਣਾ ਪੈਂਦਾ ਹੈਗਾ, ਪਰ ਜਿਹੜਾ ਆਮ ਵਿਅਕਤੀ ਨੂੰ ਬੜਾ ਟੋਲ ਮਹਿੰਗਾ ਪੈ ਜਾਂਦਾ ਦੇਣਾ।
ਪਿਸ ਹੀ ਆਮ ਆਦਮੀ ਰਿਹਾ। ਅਸੀਂ ਜਿਨ੍ਹਾਂ ਨੂੰ ਆਮ ਤੋਂ ਖਾਸ ਬਣਾਇਆ, ਉਹ ਫ੍ਰੀ ਜਾ ਕੇ ਜਾ ਰਹੇ ਆ, ਪਰ ਜਿਹੜੇ ਉਹਨੂੰ ਫ੍ਰੀ ਖਾਸ ਬਣਾ ਰਹੇ ਆ, ਉਹ ਵਿਚਾਰੇ ਲਾਈਨਾਂ 'ਚ ਲੱਗ ਵੀ ਰਹੇ ਆ, ਟੋਲ ਵੀ ਦੇ ਰਹੇ ਆ, ਪਰ ਉਹਨਾਂ ਦੀ ਕੋਈ ਸੁਣਵਾਈ ਹੈ ਨਹੀਂ। ਅੱਜ ਹੁਣ ਆਪਾਂ ਬੈਠੇ ਆ, ਤੁਸੀਂ ਦੇਖ ਹੀ ਰਹੇ ਹੋ, ਸਵੇਰ ਦੇ ਕਵਰ ਕਰ ਰਹੇ ਹੋ ਕਿੰਨੀ ਦੁਨੀਆ ਆਈ ਆ, ਪਰ ਕੋਈ ਵੀ ਪੋਲੀਟੀਕਲ ਬੰਦਾ ਇੱਥੇ ਨਹੀਂ ਆਇਆ ਜਿਹੜਾ ਕਹੇ ਵੀ ਅਸੀਂ ਤੁਹਾਡੇ ਨਾਲ ਆ। ਇਸ ਕਰਕੇ ਸਾਨੂੰ ਇਹ ਲੜਾਈ ਆ ਆਪਣੀ ਆਪ ਲੜਨੀ ਪੈਣੀ ਆ, ਇਹਨਾਂ ਕੋਲ ਕੋਈ ਆਸ ਨਹੀਂ ਹੈਗੀ।
ਪੁਲਿਸ ਦਾ ਪੂਰਾ ਸਹਿਯੋਗ ਹੈ?
ਪਬਲਿਕ ਦਾ ਸਾਨੂੰ ਪੂਰਾ ਸਹਿਯੋਗ ਆ ਜੀ। ਪਬਲਿਕ ਵੱਲੋਂ ਦੇਖੋ ਆ ਲੰਗਰ ਚੱਲ ਰਹੇ ਆ, ਸਭ ਆ ਰਹੇ ਆ, ਕੋਈ ਘਰੋਂ ਤੋਂ ਲੈ ਕੇ ਨਹੀਂ ਆ, ਸਭ ਸੰਗਤ ਦਾ ਹੀ ਆ।
ਕੋਈ ਵੀ ਐਸਡੀਓ ਜਾਂ ਕੋਈ ਐਸਡੀਐਮ ਨਹੀਂ ਹੈ?
ਕੋਈ ਨਹੀਂ ਜੀ, ਅੱਜ 13ਵਾਂ ਦਿਨ ਹੋ ਗਿਆ। ਕਈ ਵੀ ਸਰਕਾਰੀ ਮੈਂਬਰ ਜੇ ਇੰਨਾ ਹੀ ਜਾਇਜ਼ ਤੌਰ ਤੇ ਚੱਲ ਰਿਹਾ ਤਾਂ ਕੋਈ ਬੰਦਾ ਅਧਿਕਾਰੀ ਸਾਹਮਣੇ ਤਾਂ ਆਵੇ ਨਾ। ਇਹਦਾ ਮਤਲਬ ਇਹ ਨਜਾਇਜ਼ ਤੌਰ ਤੇ ਚੱਲ ਰਿਹਾ ਜੀ, ਜਿਹੜਾ ਅਜੇ ਤੱਕ ਕੋਈ ਬੰਦਾ ਨਹੀਂ ਸਾਹਮਣੇ ਆਇਆ।
ਬਾਈ, ਕੀ ਨਾਮ ਹੈ ਤੁਹਾਡਾ?
ਮੈਂ ਪਰਮਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ Ludhiana, ਆਪਣੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਤੋਂ ਬੋਲ ਰਿਹਾ ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਠੀਕ ਹੈ, ਜਿੱਥੇ ਅਸੀਂ ਅੱਜ ਖੜੇ ਹਾਂ ਤੇ ਇਸ ਨੂੰ ਬੰਦ ਕਰਾਇਆ ਜਾ ਰਿਹਾ ਹੈ ਕਿਸਾਨ ਯੂਨੀਅਨ ਵੱਲੋਂ। ਕੀ ਲੱਗਦਾ ਕਿ ਤਾਲਾ ਲੱਗ ਪਾਏਗਾ ਤੇ ਪ੍ਰਸ਼ਾਸਨ ਆ ਕੇ ਸਮਝੌਤਾ ਕਰੇਗਾ ਜਾਂ ਕੀ ਗੱਲਬਾਤ ਕਰੇਗਾ?
ਦੇਖੋ ਜੀ, ਕਿਸਾਨ ਜਥੇਬੰਦੀਆਂ ਵੱਲੋਂ ਪੂਰਨ ਤੌਰ ਤੇ ਇਸ ਟੋਲ ਨੂੰ ਬੰਦ ਕਰਵਾਉਣ ਦਾ ਚਲੋ ਉਹ ਵੱਖਰਾ ਮੈਟਰ ਹੈ, ਪਰ ਜੋ ਵੀ ਇਸ ਦੀ ਦਰਮਿਆਨ ਦਾ ਰੇਸ਼ੋ ਉਸ ਨੂੰ ਘਟਾ ਦਿੱਤਾ ਜਾਵੇ, ਕਿਉਂਕਿ ਤਾਂ ਕਿ ਜੋ ਵੀ ਪਬਲਿਕ ਦੀਆਂ ਜੇਬਾਂ ਢਿੱਲੀਆਂ ਹੋ ਰਹੀਆਂ ਨੇ, ਉਹਨਾਂ ਦਾ ਵੀ ਧਿਆਨ ਰੱਖਿਆ ਜਾਵੇ ਜੀ। ਇਹ ਸਰਕਾਰ ਵੱਲ ਧਿਆਨ, ਸਰਕਾਰ ਦਾ ਧਿਆਨ ਇਸ ਵੱਲ ਬਿਲਕੁਲ ਨਹੀਂ ਹੈਗਾ ਜੀ।
ਕਹਿੰਦੇ ਕਿ ਜਿਹੜੇ ਹਜ਼ਾਰਾਂ ਦੇ ਵਿੱਚ ਇੱਥੇ ਵਰਕਰ ਕੰਮ ਕਰਦੇ ਸੀ, ਉਹ ਬੇਘਰ ਹੋ ਗਏ ਨੇ, ਉਹਨਾਂ ਨੂੰ ਕੋਈ ਕੰਮ ਕਰਦਾ ਹੈ ਨਹੀਂ ਸਾਧਨ।
ਇਹ ਹੈ ਜੀ, ਬੇਘਰ ਹੋਣ ਵਾਲੀ ਤਾਂ ਕੋਈ ਗੱਲ ਨਹੀਂ। ਦੇਖੋ, ਜੋ ਆਪਣੇ ਜਥੇਬੰਦੀਆਂ ਨੇ ਉਹ ਇਹ ਬੰਦ ਕਰਾਉਣ ਦੇ ਹੱਕ ਦੇ ਵਿੱਚ ਤਾਂ ਹੈ ਨਹੀਂ ਗੀਆਂ, ਵੀ ਇਸ ਨੂੰ ਜੋ ਵੀ ਇਹਦੀ ਰੇਟ ਦਰ ਆ ਉਹਨੂੰ ਘੱਟ ਕਰ ਦਿੱਤਾ ਜਾਵੇ, ਕਿਉਂਕਿ ਘੱਟ ਹੋਣ ਬੰਦ ਹੋਣ ਨਾਲ ਤਾਂ ਇਹਦਾ ਕੋਈ ਉਹ ਨਹੀਂ ਹੈ ਜੀ।
ਕਿੰਨੀਆਂ ਕੁ ਜਥੇਬੰਦੀਆਂ ਇੱਥੇ ਆਈਆਂ ਨੇ ਤੇ ਕਿਹੜੇ ਕੌਣ ਕੌਣ ਇੱਥੇ ਸਮਰਥਨ ਦੇ ਰਹੇ ਆ?
ਤਕਰੀਬਨ ਆਪਣੇ ਪੰਜਾਬ ਦੀਆਂ ਸਾਰੇ ਕਿਸਾਨ ਜਥੇਬੰਦੀਆਂ ਆਈਆਂ ਨੇ ਜੀ, ਸਾਰੀਆਂ ਇਹਨਾਂ ਨੂੰ ਪੂਰਨ ਤੌਰ ਤੇ ਸਹਿਯੋਗ ਦੇ ਰਹੀਆਂ ਨੇ ਜੀ।
ਕੋਈ ਬਾਹਰੋਂ ਵੀ ਹੈ, ਹਰਿਆਣਾ ਤੋਂ ਜਾਂ ਦਾ ਸਟੇਟ ਤੋਂ ਵੀ ਹੈ ਕੋਈ?
ਹਾਂਜੀ, ਬਾਹਰੋਂ ਵੀ ਆਈਆਂ ਨੇ ਜੀ ਜਥੇਬੰਦੀਆਂ, ਕਾਫੀ ਆਈਆਂ ਨੇ। ਹਾਂਜੀ।
ਸਾਰੀ ਟੈਕਸੀ ਯੂਨੀਅਨ ਆਲ ਪੰਜਾਬ ਦੀ, ਆਲ ਪੰਜਾਬ ਦੀਆਂ ਟੈਕਸੀ ਯੂਨੀਅਨ, ਡਰਾਈਵਰ ਯੂਨੀਅਨ, ਸਭ ਨੇ ਸਹਿਯੋਗ ਦਿੱਤਾ ਜੀ। ਹਰੇਕ ਤੇ ਭਾਰ ਪੈ ਰਿਹਾ ਇਸ ਗੱਲ ਦਾ।
ਤੁਸੀਂ ਟੈਕਸੀ ਯੂਨੀਅਨ ਵੱਲੋਂ ਆਏ ਹੋ?
ਨਹੀਂ, ਅਸੀਂ ਤਾਂ ਭਾਜੀ ਨਾਲ ਆਏ ਹਾਂ ਕਿਸਾਨ ਯੂਨੀਅਨ ਵੱਲੋਂ।
ਕਿਆ ਟੈਕਸੀ ਯੂਨੀਅਨ ਵੀ ਇੱਥੇ ਮੌਜੂਦ ਹੈ?
ਸਾਰੀਆਂ ਮੌਜੂਦ ਨੇ, ਸਾਰੇ ਪੰਜਾਬ ਦੀਆਂ ਟੈਕਸੀ ਯੂਨੀਅਨ ਤੇ ਜ਼ਿਆਦਾ ਲੋਡ ਪੈ ਰਿਹਾ। ਉਹਨਾਂ ਨੇ ਕਿੰਨੇ ਗੇੜੇ ਮਾਰਨੇ ਹੁੰਦੇ ਆ, ਉਹ ਬੋਝ ਆਮ ਪਬਲਿਕ ਤੇ ਸਵਾਰੀ ਤੇ ਪੈ ਰਿਹਾ ਜੀ। ਇਹਦਾ ਜ਼ਿਆਦਾ ਰੇਟ ਘੱਟ ਹੋਵੇ ਜਾਂ ਸੰਪੂਰਨ ਬੰਦ ਹੋਵੇ, ਕਿਉਂਕਿ ਇਹਦੇ ਦੇ ਉੱਤੇ ਕੋਈ ਲਿਮਟ ਨਹੀਂ ਲਿਖੀ ਕਦੋਂ ਇਹ ਚਾਲੂ ਹੋਇਆ ਸੀ, ਕਦੋਂ ਇਹਨੇ ਬੰਦ ਹੋਣਾ। ਭਗਵੰਤ ਸਿੰਘ ਮਾਨ ਨੇ ਬਾਕੀ ਸਾਰੇ ਟੋਲ ਬੰਦ ਕਰਾਏ ਨੇ, ਉਹਨਾਂ ਦੇ ਉੱਤੇ ਉਹਨਾਂ ਦੀ ਲਿਮਟ ਲਿਖੀ ਹੋਈ ਸੀ ਵੀ ਇਹ ਬੰਦ ਕਰਾਏ ਨੇ, ਉਹਦੀ ਕੈਪੇਬਿਲਿਟੀ ਵੀ ਲਿੱਤੀ ਉਹਨਾਂ ਨੇ ਆਪਣੇ ਸਿਰ। ਇਹਦੀ ਵੀ ਲੈਣ ਜਾਂ ਇਹ ਦੱਸਣ ਵੀ ਇਹ ਕਦੋਂ ਬੰਦ ਹੋਣਾ। ਆਖਰ ਇਹਦੀ ਵੀ ਕੋਈ ਲਿਮਟ ਹੋਊਗੀ ਕਿ ਇਹ ਸਾਰੀ ਉਮਰ ਦਾ ਹੋ ਗਿਆ ਵੀ ਪੱਕਾ ਹੀ ਲੱਗਣਾ ਹੈ।
ਬਾਈ ਜੀ, ਬੜਾ ਵੱਡਾ ਇੱਕ ਸਵਾਲ ਇੱਥੇ ਉੱਠਦਾ ਕਿ ਭਗਵੰਤ ਸਰ, ਜਿਵੇਂ ਬਾਈ ਜੀ ਨੇ ਕਿਹਾ ਕਿ ਭਗਵੰਤ ਸਰਕਾਰ ਮਾਨ ਨੇ ਕਿਹਾ ਸੀਗਾ ਕਿ ਸਾਰੇ ਟੂਲ ਪਲਾਜ਼ੇ ਜਿਵੇਂ ਬੰਦ ਕਰਾਤੇ, ਇਹ ਵੀ ਟੂਲ ਪਲਾਜ਼ਾ ਜਿਹੜਾ ਕਿ ਬੰਦ ਕਰਾਇਆ ਜਾਵੇਗਾ, ਪਰ ਕਿਤੇ ਨਾ ਕਿਤੇ ਟੂਲ ਪਲਾਜ਼ਾ ਬੰਦ ਨਹੀਂ ਕਰਾਇਆ ਗਿਆ ਸੀ।
ਦੇਖੋ ਜੀ, ਪਿੱਛੇ ਆਪਣੇ ਆਪਣੇ ਭਗਵਾਨ ਸਾਹਿਬ ਜੀ ਦਾ ਉਹਨਾਂ ਦਾ ਬਿਆਨ ਵੀ ਆਇਆ ਸੀਗਾ ਵੀ ਇਹਦੀ ਮਿਆਦ ਖਤਮ ਹੋ ਚੁੱਕੀ ਆ, ਪਰ ਉਹਨਾਂ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਹੈਗਾ। ਇਹ ਪਤਾ ਨਹੀਂ ਉਹਨਾਂ ਦਾ ਕੀ ਹਿਸਾਬ ਦਾ ਵੀ ਜ਼ਿਆਦਾ ਵੋਟ ਬੈਂਕ ਆ ਕੀ ਕਰਦੇ ਨੇ, ਇਹ ਉਹਨਾਂ ਦੀ ਉਹੀ ਜਾਣਨ ਵਾਲੀ। ਬਸ ਇਹ ਸਿਰਫ ਜਦੋਂ ਵੋਟਾਂ ਚਾਹੀਦੀਆਂ ਨੇ ਇਹਨਾਂ ਨੂੰ, ਸਾਰੇ ਵਾਅਦੇ ਯਾਦ ਆ ਜਾਂਦੇ ਆ ਤੇ ਉਦੋਂ ਬਾਅਦ ਚ ਜਿੱਤਣ ਤੋਂ ਬਾਅਦ ਚ ਸਾਰੇ ਵਾਅਦੇ ਭੁੱਲ ਜਾਂਦੇ ਆ ਜੀ।
ਨਹੀਂ, ਹੁਣ ਅਗਲਾ ਕੀ ਸਟੈਪ ਹੋਏਗਾ?
ਅਗਲਾ ਸਟੈਪ ਦੇਖੋ ਜੋ ਜਥੇਬੰਦੀਆਂ ਤੈਅ ਕਰਨਗੀਆਂ, ਅਸੀਂ ਉਹਨਾਂ ਦੇ ਨਾਲ ਆ ਜੀ।
ਜਿੱਥੇ ਕਿ Ladowal toll plaza ਤੇ ਕਿਸਾਨ ਜਥੇਬੰਦੀਆਂ ਜਿਹੜੇ ਧਰਨਾ ਦਿੱਤਾ ਹੋਇਆ ਵਾ ਤੇ ਟੂਲ ਪਲਾਜ਼ਾ ਨੂੰ ਬੰਦ ਕਰਾਉਣਾ, ਉੱਥੇ ਹੀ ਇੱਕ ਨਾਬਾਲਿਗ ਲੜਕੀ ਮੇਰੇ ਨਾਲ ਮੌਜੂਦ ਹੈ, ਜਿੱਥੇ ਕਿ ਸ਼ੰਭੂ ਬਾਰਡਰ ਤੇ ਵੀ ਜਿਹੜਾ ਕਿ ਸੰਘਰਸ਼ ਕੀਤਾ ਸੀ ਇਹਨਾਂ ਨੇ, ਕਿਸਾਨਾਂ ਦੇ ਨਾਲ ਸਾਥ ਦਿੱਤਾ ਸੀਗਾ। ਮੇਰੇ ਨਾਲ ਜੁੜ ਚੁੱਕੇ ਨੇ ਉਹ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਤੁਹਾਡਾ?
Theatre artist Hazel.
ਹਾਂਜੀ,
Theatre artist Hazel.
कितनी उम्र आपकी?
13 years।
13 year. तो आज आप यहाँ आए हो, किसानों के साथ संघर्ष करने आए हो और साथ देने आए हो उनका?
ਹਾਂਜੀ, ਮੈਂ ਉਹਨਾਂ ਦਾ ਸਾਥ ਦੇਣ ਆਈ ਹਾਂ। ਮੈਂ ਸਾਰੀ ਪਬਲਿਕ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਆ ਕੇ ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਇਹ ਜਿਹੜਾ ਟੂਲ ਟੈਕਸ ਹੈ ਪੰਜਾਬ ਦਾ ਸਭ ਤੋਂ ਮਹਿੰਗਾ ਟੂਲ ਟੈਕਸ ਆ। ਇਹ 'ਤੇ ਆਪਣੀ ਜੇਬ 'ਤੇ ਡਾਕਾ ਵੱਜਦਾ ਇਹ ਟੂਲ ਟੈਕਸ ਦੇ ਨਾਲ, ਠੀਕ ਹੈ। ਇੱਥੋਂ ਦੀ ਕਿਸਾਨਾਂ ਨੇ ਨਹੀਂ ਜਾਣਾ, ਆਮ ਪਬਲਿਕ ਨੇ ਵੀ ਜਾਣਾ ਹੈ। ਮੈਂ ਸਿਰਫ ਇਹੀ ਅਪੀਲ ਕਰਦੀ ਹਾਂ ਕਿ ਸਾਰੀ ਦੁਨੀਆ, ਮਤਲਬ ਸਾਰੀ ਪਬਲਿਕ ਆ ਕੇ ਕਿਸਾਨਾਂ ਦਾ ਸਾਥ ਦਿਓ।
ਜੇਕਰ ਮੈਂ ਗੱਲ ਕਰਾਂ ਇਸ ਟੂਲ ਪਲਾਜ਼ੇ ਮਹਿੰਗੇ ਦੀ ਤੇ ਕਿੰਨੀ ਕੁ ਅਸਰ ਪੈ ਰਿਹਾ, ਕਿਉਂਕਿ ਤੁਸੀਂ ਵੀ ਆਮ ਹੋ, ਮੈਂ ਵੀ ਆਮ ਹਾਂ, ਹਰ ਬੰਦਾ ਇੱਕ ਆਮ ਵਿਅਕਤੀ ਹੈ, ਉਸਦੇ ਇੰਨੀ ਮਹਿੰਗੀ ਟੂਲ ਪ੍ਰਭਾਵ ਪੈ ਰਿਹਾ ਹੈ। ਹਾਲਾਂਕਿ ਭਗਵੰਤ ਮਾਨ ਸਰਕਾਰ ਵੱਲੋਂ ਇਹਦੀ ਜਿਹੜੀ ਕਿ ਜਿਹੜੀ ਹੈ ਇਹਦੀ ਸ਼ਮਤਾ ਖਤਮ ਹੋ ਚੁੱਕੀ ਸੀ, ਫਿਰ ਵੀ ਇੱਥੇ ਟੂਲ ਟੈਕਸ ਬੰਦ ਨਹੀਂ ਕੀਤਾ ਗਿਆ ਸੀ।
ਅਸੀਂ ਤਾਂ ਹੀ ਤਾਂ ਇੱਥੇ ਆਏ ਹਾਂ, ਟੂਲ ਟੈਕਸ ਬੰਦ ਕਰਾਉਣ ਆਏ ਹਾਂ। ਅਗਰ ਆਪਣੀ ਆਮ ਪਬਲਿਕ ਵੀ ਸਾਡਾ ਸਾਥ ਦਿੰਦੀ ਹੈ ਤਾਂ ਟੂਲ ਟੈਕਸ ਬੰਦ ਹੋ ਸਕਦਾ, ਕਿਉਂਕਿ ਇਹ ਬਹੁਤ ਜ਼ਿਆਦਾ ਹੀ ਮਹਿੰਗਾ ਵਾ। ਕਿਉਂਕਿ ਜਦੋਂ ਵੀ ਕੋਈ ਇੱਥੋਂ ਜਾਂਦਾ ਹੈਗਾ, ਸਾਰਿਆਂ ਨੂੰ ਇਹ ਟੂਲ ਟੈਕਸ ਮਹਿੰਗਾ ਲੱਗਦਾ। ਜੇ ਕਿਸੇ ਨੂੰ ਆਮ ਪਬਲਿਕ ਨੂੰ ਵੀ ਟੂਲ ਟੈਕਸ ਮਹਿੰਗਾ ਲੱਗਦਾ ਤਾਂ ਪਲੀਜ਼ ਆ ਕੇ ਇੱਥੇ ਸਾਥ ਦਿਓ।
ਨਹੀਂ, ਮੈਂ ਦੇਖ ਰਿਹਾ ਨਾ ਤੁਸੀਂ 13 ਸਾਲਾਂ ਦੇ ਹੋ ਹਾਲੇ ਤੇ ਇੱਥੇ ਖੜੇ ਹੋ, ਇਕੱਲੇ ਖੜੇ ਹੋ, ਕੋਈ ਵੀ ਇੱਥੇ ਬੱਚਾ ਇੱਦਾਂ ਦਾ ਨਹੀਂ ਹੋਣਾ ਬੋਲਣ ਵਾਲਾ ਜਾਂ ਕੋਈ ਵੀ ਇੱਦਾਂ ਸਮਰਥਨ ਦੇਣ ਵਾਲਾ ਨਹੀਂ ਹੋਣਾ। ਬੜਾ ਹੀ ਹੌਸਲਾ ਵਾ ਤੁਹਾਡੇ, ਬੜਾ ਹੀ ਕੌਨਫੀਡੈਂਸ ਦਿਖਾਈ ਦੇ ਰਿਹਾ ਵਾ।
ਮੈਂ ਆਪਣੇ ਵਰਗੇ ਬੱਚਿਆਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਓ ਤੁਸੀਂ ਵੀ ਇੱਦਾਂ ਦੀ ਜਨਰੇਸ਼ਨ 'ਚ ਆਓ, ਮੀਨ ਸਾਰਿਆਂ ਦਾ ਸਾਥ ਦਿਆ ਕਰੋ। ਤੁਸੀਂ ਸਾਰੇ ਜਣੇ ਸਮਝੋ, ਬੱਚੇ ਹੋ ਕੇ ਵੀ ਸਮਝੋ। ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਆ ਕੇ ਕਿਸਾਨਾਂ ਦਾ ਸਾਥ।
ਸੋ ਇਹ ਤਸਵੀਰ ਹੈ, ਨਾਬਾਲਿਗ ਬੱਚਾ ਹੈ ਜਿਹਦੀ ਉਮਰ 13 ਸਾਲ ਹੈ, ਨਾਮ ਹੇਜ਼ਲ ਹੈ। ਪੰਜਾਬ ਯੂਨੀਅਨ ਕਿਸਾਨ ਦੇ ਨਾਲ ਜਿਹੜਾ ਕੀ ਹੈ ਖੜੇ ਹੋਣ ਆਈ ਹੈ ਕੁੜੀ, ਇੱਕ ਲੜਕੀ ਹੈ 13 ਸਾਲਾਂ ਦੀ, ਜਿਹੜਾ ਕਿ ਭਾਰਤ ਕਿਸਾਨ ਯੂਨੀਅਨ ਦੇ ਨਾਲ ਖੜੀ ਹੈ। ਕਹਿੰਦੀ ਮੈਂ ਡਟ ਕੇ ਖੜੀ ਰਵਾਂਗੀ ਤੇ ਕਿਸਾਨਾਂ ਦੇ ਨਾਲ ਹੀ ਸਮਰਥਨ ਹੈ ਮੇਰਾ ਤੇ ਸਪੋਰਟ ਦੇ ਵਿੱਚ ਉਹਨਾਂ ਦੇ ਖੜੀ ਰਵਾਂਗੀ। ਜਿਹੜਾ ਕੀ ਹੈ ਟੂਲ ਪਲਾਜ਼ਾ ਜਿਹੜਾ ਕੀ ਹੈ ਸਭ ਤੋਂ ਮਹਿੰਗਾ ਟੂਲ ਪਲਾਜ਼ਾ ਹੈ ਤੇ ਇਸ ਨੂੰ ਜਿਹੜਾ ਕੀ ਹੈ ਬੰਦ ਹੋਣਾ ਚਾਹੀਦਾ ਹੈ। ਹਰ ਇੱਕ ਵਿਅਕਤੀ, ਹਰ ਇੱਕ ਜਵਾਨ ਦੇ, ਹਰ ਇੱਕ ਵਿਅਕਤੀ ਦੇ ਜ਼ਬਾਨ ਤੇ ਇਹੀ ਹੈ ਕਿ Ladowal toll plaza ਜਿਹੜਾ ਕੀ ਹੈ ਬੰਦ ਹੋਣਾ ਚਾਹੀਦਾ ਹੈ ਤੇ ਇਸ ਨੂੰ ਜਿਹੜਾ ਕੀ ਹੈ ਤਾਲਾ ਜ਼ਰੂਰ ਲਾਉਣਾ ਚਾਹੀਦਾ ਵਾ। ਤੇ ਕੁਛ ਹੀ ਸਮੇਂ ਦੇ ਵਿੱਚ ਹੋਰ ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰਾਂਗੇ। ਜੁੜੇ ਰਹੋ Ludhiana Live ਦੇ ਨਾਲ, ਹਣੀ ਦੇ ਨਾਲ ਯੂਨ ਰਿਪੋਰਟ। ਧੰਨਵਾਦ।